ਸਾਡੇ ਕੋਲ ਸਪੈਸ਼ਲੀ ਸਾਗ ਤੇ ਮੱਕੀ ਦੀ ਰੋਟੀ ਹੁੰਦੀ ਹੈ ਜੀ।
ਔਖਾ ਨਹੀਂ ਲੱਗਦਾ ਵੀ ਘਰੇ ਵੀ ਕੰਮ ਕਰਨਾ, ਫਿਰ ਇੱਥੇ ਆ ਕੇ ਵੀ ਕਰਨਾ?
ਨਹੀਂ ਨਹੀਂ ਜੀ, ਔਖਾ ਕੁਛ ਨਹੀਂ ਲੱਗਦਾ।
ਇਹ ਮੇਰੀ ਵਾਈਫ ਦਾ ਸੁਪਨਾ ਸੀਗਾ ਜੀ। ਹਾਂ, ਬੜੀ ਹੌਸਲੇ ਵਾਲੀ ਹੈ ਤੇ ਇਹਨਾਂ ਦੀ ਮਿਹਨਤ ਹੈਗੀ, ਬਿਲਕੁਲ ਸਹੀ ਹੈ। ਪਰਿਵਾਰ ਦੇ ਨਾਲ ਹੀ ਹੁੰਦਾ ਜੀ ਸਫਲ ਇਹ ਕੰਮ, ਜੇਕਰ ਇਕੱਲਾ ਬੰਦਾ ਨਹੀਂ ਕਰ ਸਕਦਾ।
ਅੱਜ ਮੇਰੀ ਵਾਈਫ ਦਾ ਬਰਥਡੇ ਹੈਗਾ, ਸਪੈਸ਼ਲ ਚੀਜ਼ਾਂ ਮੰਗਾਈਆਂ ਉਹਨਾਂ ਨੇ ਘਰੇ।
ਅੱਛਾ।
ਪਰ ਮੈਂ ਕਿਹਾ ਮੈਂ ਤਾਂ ਇਹੀ ਖਾ ਖਾਣਾ ਹੈ।
ਅੱਛਾ, ਇਹੀ ਖਾਣਾ ਹੈ। ਅੱਛਾ, ਚੀਜ਼ਾਂ ਸਟੱਡੀ ਤੇ ਇਹ ਵਾਲਾ ਕੰਮ ਕਰਨਾ, ਮੈਨੇਜ ਕਰਨਾ ਔਖਾ ਨਹੀਂ ਲੱਗਦਾ? ਬਹੁਤ ਵਧੀਆ ਚੀਜ਼ ਹੈ ਜੋ ਤੁਸੀਂ ਆਪਣੇ ਘਰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਅਕਸਰ ਅਜਿਹਾ ਕਿਹਾ ਜਾਂਦਾ ਹੈ ਕਿ ਪੰਜਾਬੀ ਜੋ ਆ ਪੰਜਾਬ 'ਚ ਰਹਿ ਕੇ ਕੰਮ ਕਰਨਾ ਪਸੰਦ ਨਹੀਂ ਕਰਦੇ ਆ, ਉਹ ਬਾਹਰ ਵੱਲ ਨੂੰ ਭੱਜਦੇ ਆ। ਪਰ ਅਜਿਹਾ ਕਹਿ ਸਕਦੇ ਹਾਂ ਵੀ ਜਿਵੇਂ ਜਿਵੇਂ ਹਾਲਾਤ ਬਦਲ ਰਹੇ ਆ, ਸਮਾਂ ਬਦਲ ਰਿਹਾ ਤੇ ਪੰਜਾਬੀ ਹੁਣ ਆਪਣੇ ਘਰਾਂ 'ਚੋਂ ਬਾਹਰ ਨਿਕਲ ਰਹੇ ਆ ਤੇ ਉਹਨਾਂ ਦੇ ਵੱਲੋਂ ਬਹੁਤ ਸਾਰੇ ਅਜਿਹੇ ਕੰਮ ਕੀਤੇ ਜਾ ਰਹੇ ਆ ਜਿਨ੍ਹਾਂ ਨੂੰ ਲੋਕ ਵੀ ਪਸੰਦ ਕਰਦੇ। ਤੇ ਇਸ ਦੇ ਵਿੱਚ ਸਭ ਤੋਂ ਪਹਿਲੇ ਇੱਕ ਕੰਮ ਆ ਜਾਂਦਾ ਫੂਡ ਦਾ। ਤਾਂ ਇਹ ਕੰਮ ਜੋ ਆ ਅਸੀਂ ਅਕਸਰ ਵੇਖਦੇ ਹਾਂ ਪੰਜਾਬੀਆਂ ਦੇ ਵੱਲੋਂ ਹੁਣ ਕੀਤਾ ਜਾਂਦਾ ਹੈ। ਤੇ ਅੱਜ ਅਸੀਂ ਇੱਕ ਅਜਿਹੀ ਪਰਿਵਾਰ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਪੂਰੇ ਪਰਿਵਾਰ ਦੇ ਵੱਲੋਂ ਫੂਡ ਦਾ ਕੰਮ ਕੀਤਾ ਜਾਂਦਾ ਹੈ। ਨਾਮ ਰੱਖਿਆ ਗਿਆ ਖਾਲਸਾ ਸ਼ੁੱਧ ਭੋਜਨ ਤੇ ਇਹਨਾਂ ਦਾ ਪੂਰਾ ਪਰਿਵਾਰ ਇੱਥੇ ਪਹੁੰਚਦਾ ਤੇ ਇਹਨਾਂ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਤੇ ਅ, ਸਾਡੇ ਨਾਲ ਬਾਬਾ ਜੀ ਮੌਜੂਦ ਹੈ। ਅ, ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹੈਗੀ। ਉਜਾਗਰ ਸਿੰਘ ਜੀ।
ਓਕੇ, ਤੇ ਕਿੰਨੀ ਉਮਰ ਹੈ ਤੁਹਾਡੀ?
ਉਮਰ ਹੈਗੀ ਜੀ ਪਝੱਤਰ ਸਾਲ।
ਪਝੱਤਰ ਸਾਲ। ਸੋ ਫੂਡ ਕਾਰਟ ਦੀ ਗੱਲ ਕਰੀਏ ਤੇ ਕਿਵੇਂ ਮਨ 'ਚ ਖਿਆਲ ਆਇਆ ਵੀ ਇਹ ਕੰਮ ਸ਼ੁਰੂ ਕਰਨਾ ਚਾਹੀਦਾ?
ਕੰਮ ਦੇਖੋ ਜੀ, ਇੱਥੇ ਫਿਰ ਹੈ ਨਹੀਂ ਨਾ, ਇੱਥੇ ਪੰਜਾਬ 'ਚ ਆਪਾਂ ਬਹੁਤ ਘੱਟ ਹੈਗੇ ਇਹਦੇ ਫੂਡ ਬਾਰੇ।
ਹੂੰ
ਇਸ ਕਰਕੇ ਅਸੀਂ ਫਿਰ ਇਹ ਸੋਚਿਆ, ਡੇਢ ਸਾਲ ਹੋ ਗਿਆ ਤਕਰੀਬਨ।
ਹੂੰ
ਬਹੁਤ ਵਧੀਆ ਚੱਲ ਰਿਹਾ ਜੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ।
ਹੂੰ ਹਾਂ, ਠੀਕ ਹੈ।
ਹਾਂਜੀ।
ਸੋ ਅਸੀਂ ਇੱਥੇ ਅ, ਬਾਕੀਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਪੂਰਾ ਫੈਮਿਲੀ ਵੀ ਇੱਥੇ ਮੌਜੂਦ ਹੈ। ਸੋ ਅ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਹੋਰ ਕੌਣ ਕੌਣ ਇਸ ਫੈਮਿਲੀ ਦੇ ਵਿੱਚੋਂ ਆਉਂਦਾ ਹੈ। ਤੇ ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਖਾਲਸਾ ਜੀ।
ਕਿੰਨੇ ਟਾਈਮ ਤੋਂ ਫੂਡ ਦਾ ਕੰਮ ਕਰ ਰਹੇ ਹੋ?
ਸਾਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ ਜੀ।
ਸਾਲ ਤੋਂ ਹੋ।
ਹਾਂਜੀ।
ਤੇ ਅ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਵੀ ਇਹ ਚੀਜ਼ ਕਰਨੀ ਚਾਹੀਦੀ? ਕਿਉਂਕਿ ਜੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਤੇ ਇਹ ਇਲਜ਼ਾਮ ਲੱਗਦਾ ਵੀ ਪੰਜਾਬੀ ਜਿਹੜੇ ਨਾ ਇੱਥੇ ਰਹਿ ਕੇ ਕੰਮ ਨਹੀਂ ਕਰਨਾ ਚਾਹੁੰਦੇ ਤੇ ਵਿਦੇਸ਼ਾਂ ਵੱਲ ਨੂੰ ਭੱਜਦੇ ਆ।
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਆਪਣੇ ਪੰਜਾਬੀ ਹੈ ਜਿਹੜੇ ਇੱਧਰ ਪੰਜਾਬ ਦੀ ਧਰਤੀ 'ਤੇ ਰਹਿ ਕੇ ਕੰਮ ਨਾ ਕਰਦੇ ਹੋਏ ਵਿਦੇਸ਼ਾਂ ਵੱਲ ਭੱਜਣ ਦਾ ਜਿਹੜਾ ਜ਼ਿਆਦਾ ਉਹਨਾਂ ਨੂੰ ਕਰੇਜ਼ ਚੜ੍ਹਿਆ ਹੋਇਆ ਜੀ।
ਹਾਂ।
ਅਤੇ ਅਸੀਂ ਤਾਂ ਇਹੀ ਸੋਚਿਆ ਵੀ ਵਿਦੇਸ਼ ਜਾਣ ਦੀ ਬਜਾਏ ਆਪਣੇ ਘਰ ਪਰਿਵਾਰ 'ਚ ਰਹਿ ਕੇ, ਆਪਣੇ ਪਿੰਡ 'ਚ ਰਹਿ ਕੇ, ਆਪਣੇ ਪੰਜਾਬ 'ਚ ਰਹਿ ਕੇ ਇੱਥੇ ਮਿਹਨਤ ਕਰੀਏ ਅਤੇ ਵਧੀਆ ਸਾਫ ਸੁਥਰਾ ਕੰਮ ਕਰਕੇ ਲੋਕਾਂ ਨੂੰ ਪ੍ਰਸ਼ਾਦਾ ਛਕਾਈਏ ਅਤੇ ਮਤਲਬ ਵਧੀਆ ਸੰਦੇਸ਼ ਦਈਏ।
ਹੂੰ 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 ਜੀ।
ਹਾਂਜੀ
ਅੱਛਾ, ਤੁਹਾਡੀ ਪੂਰੀ ਫੈਮਿਲੀ ਵੀ ਇੱਥੇ ਆਉਂਦੀ ਹੈ, ਸੋ ਇਹ ਖਿਆਲ ਕਿਵੇਂ ਆਇਆ ਵੀ ਪੂਰੀ ਫੈਮਿਲੀ ਨੂੰ ਕੰਮ ਕਰਨਾ ਚਾਹੀਦਾ? ਕਿਉਂਕਿ ਜੇ ਆਪਾਂ ਬੱਚੇ ਵੀ ਇੱਥੇ ਹੈਗੇ ਆ, ਸੋ ਬੱਚੇ ਝਿਜਕ ਵੀ ਮਹਿਸੂਸ ਕਰਦੇ ਹੁੰਦੇ ਆ, ਤਾਂ ਤੁਹਾਡੇ ਬੱਚੇ ਤਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਹਾਂਜੀ। ਹਾਂ, ਨਹੀਂ, ਸਾਡਾ ਕੋਈ ਬੱਚਾ ਇੱਦਾਂ ਦਾ ਨਹੀਂ ਝਿਜਕਣੇ ਵਾਲਾ ਜੀ। ਅਸੀਂ ਪਹਿਲਾਂ ਤੋਂ ਹੀ ਇਹਨਾਂ ਨੂੰ ਦੱਸਿਆ ਵੀ ਮਿਹਨਤ ਕਰਕੇ ਹੀ ਖਾਣਾ ਹੈਗਾ। ਅਸੀਂ ਮਤਲਬ ਸਾਡਾ ਅਸੀਂ ਆਪ ਖੁਦ ਵੀ ਮਿਹਨਤ ਕਰਕੇ ਹੁਣ ਤੱਕ ਜੋ ਵੀ ਪ੍ਰਾਪਤ ਕੀਤਾ ਹੈਗਾ, ਸਾਡੇ ਪਿਤਾ ਜੀ ਨੇ ਬੜੀ ਮਿਹਨਤ ਕੀਤੀ ਹੈ ਜੀ, ਅਤੇ ਇਹ ਬੱਚੇ ਵੀ ਤੁਹਾਡੇ ਸਾਹਮਣੇ ਹੀ ਹੈ, ਸਾਡੇ ਬਰਾਬਰ ਖੜ੍ਹੇ ਹੈ, ਮਿਹਨਤੀ ਹੈ।
ਹਾਂਜੀ। ਹੂੰ
ਅੱਗੇ ਜਾ ਕੇ ਮਤਲਬ ਹੋਰ ਵੀ ਨਿਖਾਰ ਆਊਗਾ ਜਿਹੜੇ ਹਿਸਾਬ ਨਾਲ ਇਹ ਕੰਮ ਕਰ ਰਹੇ ਹੈ ਜੀ।
ਹੂੰ
ਅਸੀਂ ਤਾਂ ਇਹਨਾਂ ਨੂੰ ਇਹੀ ਕਹੀਦਾ ਵੀ ਜਿੰਨੀ ਵੱਧ ਤੋਂ ਵੱਧ ਮਿਹਨਤ ਕਰਨੀ, ਮਿਹਨਤ ਕਰਕੇ ਹੀ ਖਾਓ, ਮਤਲਬ ਹੋਰ ਇੱਧਰ ਉੱਧਰ ਭੱਜਣ ਦੀ ਬਜਾਏ ਉਲਟੇ ਕੰਮਾਂ ਤੋਂ ਮਿਹਨਤ ਆਪਣੀ ਠੀਕ ਹੁੰਦੀ ਹੈ ਜੀ।
ਅੱਛਾ, ਉਹਨਾਂ ਨੇ ਅ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਕਿਹਾ ਹੋਏਗਾ, ਦੱਸਿਆ ਹੋਏਗਾ ਇਸ ਦੇ ਬਾਰੇ, ਤਾਂ ਉਹਨਾਂ ਨੇ ਕੀ ਕਿਹਾ ਸੀਗਾ ਵੀ ਆਪਾਂ ਨਾਲ ਚੱਲਾਂਗੇ, ਜਾਂ ਬਾਅਦ ਵਿੱਚ ਉਹਨਾਂ ਨੇ ਦੇਖਿਆ ਕਿ ਸਾਨੂੰ ਜਾਣਾ ਚਾਹੀਦਾ ਮਤਲਬ?
ਨਹੀਂ, ਕੁਛ ਨਹੀਂ, ਬਿਲਕੁਲ ਨਹੀਂ ਜੀ। ਕੰਮ ਸਟਾਰਟ ਕਰਦੇ ਸਮੇਂ ਹੀ ਬੱਚੇ ਸਾਡੇ ਨਾਲ ਬਿਲਕੁਲ ਬਰਾਬਰ ਖੜ੍ਹੇ ਹੈ, ਕੋਈ ਝਿਜਕ ਵਾਲੀ ਗੱਲ ਨਹੀਂ, ਕੋਈ ਮਨਾ ਨਹੀਂ ਕੀਤਾ।
ਹੂੰ
ਜਿਵੇਂ ਅਸੀਂ ਉਹਨਾਂ ਨੂੰ ਕਿਹਾ ਹੈਗਾ, ਪਹਿਲਾਂ ਥੋੜ੍ਹਾ ਕੰਮ ਕੀਤਾ ਸੀ ਜੀ, ਮਾਲਕ ਦੀ ਕਿਰਪਾ ਨਾਲ ਹੁਣ ਹੋਰ ਵੀ ਵੱਧ ਗਿਆ ਕੰਮ, ਅਤੇ ਪਹਿਲੇ ਦਿਨ ਤੋਂ ਹੀ ਬੱਚੇ ਸਾਡੇ ਨਾਲ ਹੈ, ਪਿਤਾ ਜੀ ਵੀ ਨਾਲ ਹੈ, ਬੜਾ ਸਹਿਯੋਗ ਕਰਦੇ ਹੈ।
ਹੂੰ
ਇਸ ਉਮਰ ਦੇ ਵਿੱਚ ਤੁਸੀਂ ਦੇਖੋ ਜੀ, ਮਤਲਬ ਅੱਸੀ ਪਲੱਸ ਹੈਗੇ ਜੀ ਉਹ, ਅਤੇ ਫਿਰ ਵੀ ਸਭ ਤੋਂ ਜ਼ਿਆਦਾ ਇਸ ਟਾਈਮ ਕੰਮ ਕਰਕੇ ਉਹ ਦਿਖਾ ਰਹੇ।
ਬਿਲਕੁਲ ਬਿਲਕੁਲ। ਅੱਛਾ, ਤੁਹਾਡੀ ਫੂਡ ਕਾਰਟ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਆਈਟਮਸ ਤੁਹਾਡੇ ਕੋਲ ਹੁੰਦੀਆਂ?
ਸਾਡੇ ਕੋਲ ਸਪੈਸ਼ਲੀ ਸਾਗ ਅਤੇ ਮੱਕੀ ਦੀ ਰੋਟੀ ਹੁੰਦੀ ਹੈ ਜੀ, ਉਸ ਤੋਂ ਇਲਾਵਾ ਸਿੰਪਲ ਥਾਲੀ ਵੀ ਹੁੰਦੀ ਹੈ। ਸਿੰਪਲ ਥਾਲੀ ਦੇ ਵਿੱਚ ਰੂਟੀਨ ਦੇ ਵਿੱਚ ਮਤਲਬ ਡੇਲੀ ਨਵੀਂ ਸਬਜ਼ੀ ਹੁੰਦੀ ਹੈ, ਜਿਵੇਂ ਅੱਜ ਮਟਰ ਪਨੀਰ ਬਣਿਆ ਵਾ ਜੀ, ਗੋਭੀ ਦੀ ਸਬਜ਼ੀ ਹੈ, ਦਾਲ ਹੈ ਮਿਕਸ, ਅਤੇ ਸਾਗ ਸਾਡੇ ਕੋਲ ਡੇਲੀ ਹੁੰਦਾ ਜੀ।
ਹੂੰ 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 ਤੇ ਅ, ਪਰ ਥਾਲੀ ਦਾ ਕੀ ਪ੍ਰਾਈਸ?
ਥਾਲੀ ਦਾ ਪ੍ਰਾਈਜ਼ ਹੈਗਾ ਜੀ ਅੱਸੀ ਰੁਪਈਏ ਸਾਗ ਮੱਕੀ ਦੀ ਰੋਟੀ ਹੈ ਅਤੇ ਨੱਬੇ ਰੁਪਏ ਦੂਜੀ ਹੈ ਜੀ, ਸਿੰਪਲ ਥਾਲੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤੇ ਆਪਾਂ ਇਹ- ਇਹਨਾਂ ਦੇ ਬੱਚੇ ਜੋ ਹੈਗੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਕਿਹੜੀ ਕਲਾਸ 'ਚ?
ਮੈਂ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਈ ਹੈ ਅਤੇ ਹੁਣ ਡਿਪਲੋਮਾ ਕਰ ਰਹੀ ਹਾਂ।
ਓਕੇ, ਕੀ ਬਾਤ ਹੈ। ਸੋ ਅ, ਜਦੋਂ ਘਰਦਿਆਂ ਵੱਲੋਂ ਇਹ ਪਲਾਨ ਕੀਤਾ ਗਿਆ ਸੀਗਾ ਵੀ ਇਹ ਕੰਮ ਕਰਨਾ, ਤਾਂ ਇਹ ਕਿਵੇਂ ਮਹਿਸੂਸ ਹੋਇਆ ਸੀਗਾ ਵੀ ਮੈਨੂੰ ਜਾਣਾ ਹੈ, ਤੇ ਕੀ ਦਿਮਾਗ 'ਚ ਆਇਆ ਸੀ?
ਮਹਿਸੂਸ ਤਾਂ ਬਹੁਤ ਵਧੀਆ ਹੋਇਆ। ਦਿਮਾਗ 'ਚ ਤਾਂ ਕੁਛ ਨਹੀਂ ਸੀਗਾ ਕਿ ਹਾਂ ਅਗਰ ਸਾਡੇ ਪੇਰੈਂਟਸ ਇਹ ਸਟੈਂਡ
ਹੂੰ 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 ਹੂੰ
ਅਗਰ ਸਾਡੇ ਪੇਰੈਂਟਸ ਇਹ ਕੰਮ ਕਰ ਰਹੇ ਨੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਹੂ ਬਹੂ ਕੰਮ ਕਰਵਾਈਏ ਅਤੇ ਐਵੇਂ।
ਹੂੰ
One second.
ਅੱਛਾ, ਜਿੱਦਾਂ ਫਰੈਂਡਸ ਹੁੰਦੇ ਆ ਤੇ ਫਰੈਂਡਸ ਦਾ ਕਈ ਵਾਰੀ ਮਜ਼ਾਕ ਵੀ ਕਰਦੇ ਹੁੰਦੇ, ਤੁਹਾਨੂੰ ਇੱਦਾਂ ਦੇ ਫਰੈਂਡਸ ਨੇ ਕੁਝ ਤਾਂ ਨਹੀਂ ਕਿਹਾ?
ਨਹੀਂ ਨਹੀਂ, ਕੁਛ ਵੀ ਨਹੀਂ।
ਖੁਸ਼ ਹੋਏ?
ਹਾਂਜੀ।
ਅੱਛਾ, ਖੁਦ ਵੀ ਕੁਕਿੰਗ ਕਰਦੇ ਹੋ?
ਹਾਂਜੀ।
ਪਸੰਦ ਹੈ?
ਹਾਂਜੀ, ਬਹੁਤ ਵਧੀਆ।
ਅੱਛਾ, ਕੀ ਕੀ ਬਣਾ ਲੈਂਦੇ ਹੋ ਫਿਰ?
ਸਭ ਕੁਛ ਬਣਾ ਲੈਂਦੀ ਮੋਸਟਲੀ ਤਾਂ।
ਤੇ ਅ, ਜਦੋਂ ਇਹ ਖਾਣਾ ਬਣਦਾ ਕਿੰਨੀ ਕੁ ਹੈਲਪ ਕਰਦੇ ਹੋ?
ਨਾਲ ਬਰਾਬਰ ਕੰਮ ਕਰਵਾਈਦਾ ਹੈ, ਸਭ ਕੁਛ ਕਰ ਲਈਦਾ।
ਤੇ ਪੜ੍ਹਾਈ ਤੇ ਅਸਰ ਨਹੀਂ ਪੈਂਦਾ?
ਨਹੀਂ, ਨਾਲ ਦੀ ਨਾਲ ਚੱਲਦੀ ਹੈ ਪੜ੍ਹਾਈ ਵੀ, ਹਾਂਜੀ।
ਨਾਲ ਦੀ ਨਾਲ। ਇਹ ਇਹ ਬਹੁਤ ਵਧੀਆ ਚੀਜ਼ ਹੈ ਜੋ ਤੁਸੀਂ ਆਪਣੇ ਘਰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ। ਤੇ ਅੱਗੇ ਅ, ਹੋਰ ਵੀ ਫੈਮਿਲੀ ਮੈਂਬਰ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਅਸੀਂ। ਜਿਵੇਂ ਉੱਥੇ ਅ, ਅ, ਬੇਬੇ ਵੀ ਬੈਠੇ ਆ ਤੇ ਛੋਟਾ ਮੁੰਡਾ ਵੀ ਉਹਨਾਂ ਦਾ ਖੜਾ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸੁਮਨ ਹੈ।
ਅੱਛਾ, ਤੇ ਹੁਣ ਤੁਸੀਂ ਜਿਵੇਂ ਰੋਟੀਆਂ ਬਣਾ ਰਹੇ ਹੋ ਤੇ ਕਿੰਨੇ ਵਜੇ ਇਹ ਕੰਮ ਸ਼ੁਰੂ ਕਰਦੇ ਹੋ? ਕਿਉਂਕਿ ਘਰ ਵੀ ਇਹ ਡਿਊਟੀ ਹੁੰਦੀ ਤੇ ਫਿਰ ਇੱਥੇ ਆਣਾ, ਇਹ ਵਾਲੀ ਡਿਊਟੀ ਇੱਥੇ ਵੀ ਹੁੰਦੀ ਹੈ।
ਘਰ ਤਾਂ ਜੀ ਅਸੀਂ ਸਵੇਰੇ ਦਸ ਵਜੇ ਲੱਗ ਜਾਈਦਾ ਹੈ ਤਿਆਰੀ ਕਰਨ।
ਹਾਂ।
ਤਿੰਨ ਵਜੇ ਤੱਕ ਸਾਡੀ ਤਿਆਰੀ ਹੁੰਦੀ, ਉਹਦੇ ਬਾਅਦ ਫਿਰ ਅਸੀਂ ਤੜਕੇ ਲਾਈਦੇ, ਚਾਰ ਕੁ ਵਜੇ ਤੜਕੇ ਲਾਉਣੇ ਸ਼ੁਰੂ ਕਰ ਦਿੰਦੇ।
ਅੱਛਾ, ਤੇ ਔਖਾ ਨਹੀਂ ਲੱਗਦਾ ਵੀ ਘਰੇ ਵੀ ਕੰਮ ਕਰਨਾ, ਫਿਰ ਇੱਥੇ ਆ ਕੇ ਵੀ ਕਰਨਾ?
ਹਾਂਜੀ। ਨਹੀਂ ਨਹੀਂ ਜੀ, ਔਖਾ ਕੁਛ ਨਹੀਂ ਲੱਗਦਾ ਜੀ।
ਹਾਂ।
ਹਾਂਜੀ।
ਤੇ ਅ, ਜਿਵੇਂ ਅ, ਲੋਕ ਆਉਂਦੇ ਆ, ਹੁਣ ਉਹ ਖਾ ਕੇ ਜਾਂਦੇ ਆ, ਤੇ ਉਹ ਜਦੋਂ ਉਹਨਾਂ ਤੋਂ ਪਿਆਰ ਮਿਲਦਾ ਜਾਂ ਉਹਨਾਂ ਕੋਲੋਂ ਅ, ਬਹੁਤ ਵਧੀਆ ਰਿਸਪੌਂਸ ਮਿਲਦਾ, ਕਿਵੇਂ ਦਾ ਲੱਗਦਾ ਸੁਣ ਕੇ?
ਵਧੀਆ ਲੱਗਦਾ ਜੀ।
ਹੂੰ
ਗਾਂ ਅੱ ਫਿਰ ਐਂ ਹੁੰਦਾ ਜੀ ਆਪਾਂ ਗਾਂ ਹੋਰ ਵਧੀਆ ਕਰੀਏ, ਦੂਏ ਦਿਨ ਵਧੀਆ ਚੀਜ਼ ਬਣਾਈਏ ਹੋਰ।
ਹੂੰ ਹੂੰ ਤੇ ਅ- ਅੱਛਾ, ਅ, ਤੁਹਾਨੂੰ ਵੀ ਖਾਣਾ ਬਣਾਉਣ ਦਾ ਸ਼ੌਂਕ ਸੀਗਾ?
ਹਾਂਜੀ। ਹਾਂਜੀ, ਮੈਨੂੰ ਤਾਂ ਸ਼ੁਰੂ ਤੋਂ ਹੀ ਸ਼ੌਂਕ ਹੈ ਜੀ।
ਅੱਛਾ, ਕਿਆ ਬਾਤ ਹੈ।
ਹਾਂਜੀ।
ਅੱਛਾ, ਅ, ਹੁਣ ਜਿੱਦਾਂ ਖਾਣਾ ਲੋਕੀ ਖਾ ਕੇ ਜਾਂਦੇ ਤਾਂ ਸਭ ਤੋਂ ਵੱਧ ਪਿਆਰ ਕਿਹੜੀ ਚੀਜ਼ ਨੂੰ ਦਿੰਦੇ ਹੋ?
ਸਾਰੀ ਚੀਜ਼ਾਂ ਵਧੀਆ ਹੁੰਦੀਆਂ ਸਾਡੀਆਂ ਜੀ।
ਹਾਂ।
ਹਾਂ, ਪਹਿਲਾਂ ਅਸੀਂ ਪਿਛਲੇ ਸਾਲ ਚ ਸ਼ੁਰੂ ਕਰੇ ਸਾਗ ਅਤੇ ਮੱਕੀ ਦੀ ਰੋਟੀ ਦਾ ਹੀ ਕੀਤਾ ਸੀਗਾ।
ਹਾਂ।
ਫਿਰ ਬੱਚੇ ਕਹਿੰਦੇ ਵੀ ਜਿਹੜੇ ਪੀਜੀ ਵਾਲੇ ਬੱਚੇ ਆਉਂਦੇ, ਕਹਿੰਦੇ ਆਂਟੀ ਤੁਸੀਂ ਗਰਮੀਆਂ 'ਚ ਸਿੰਪਲ ਥਾਲੀ ਦਾ ਕਰਿਆ ਕਰੋ, ਸਬਜ਼ੀ ਬਣਾ ਲਿਆ ਕਰੋ।
ਹਾਂ।
ਫਿਰ ਅਸੀਂ ਨਾਲ ਨਾਲ ਸਬਜ਼ੀ ਬਣਾਉਣ ਲੱਗ ਗਏ। ਹੁਣ ਸਾਡੀ ਸਬਜ਼ੀ ਵੀ ਡੇਲੀ ਲ ਬਣਦੀ ਹੈ ਜੀ, ਤਾਜ਼ੀ ਬਣਦੀ ਹੈ।
ਹੂੰ।
ਸਾਡਾ ਜਾਣੀ ਕਿ ਲੱਗ ਜਾਂਦਾ ਸਾਰਾ ਸਮਾਨ ਜੀ, ਕਦੀ ਹੈ ਵੀ ਛੁੱਟੀ ਨਹੀਂ ਘੱਟ ਹੁੰਦਾ, ਨਹੀਂ ਤਾਂ ਹੋ ਜਾਂਦਾ।
ਅੱਛਾ, ਇੱਕ ਚੀਜ਼ ਇਹ ਵੀ ਹੁੰਦੀ ਹੋਣੀ ਵੀ ਜਿਵੇਂ ਅ, ਗੁਰਸਿੱਖ ਪਰਿਵਾਰ ਲੱਗਾ ਪਿਆ ਤੇ ਲੋਕੀ ਇਹ ਵੀ ਚੀਜ਼ ਵੇਖ ਕੇ ਆਉਂਦੇ ਹੋਣੇ ਵੀ ਅਸੀਂ ਇੱਥੇ ਜਾ ਕੇ ਖਾਈਏ।
ਸਾਡਾ ਜੀ ਸਾਫ ਸੁਥਰਾ ਕੰਮ ਹੁੰਦਾ, ਤੁਸੀਂ ਦੇਖ ਲਓ ਸਾਡੇ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ। ਸਭ ਤੋਂ ਜ਼ਿਆਦਾ ਤਾਂ ਲੋਕਾਂ ਨੇ ਇਹ ਹੁੰਦਾ ਜੀ ਸਾਫ ਸੁਥਰਾ ਹੁੰਦਾ ਜੀ ਸਾਰਾ, ਵਧੀਆ ਕਰ ਰਹੇ ਆ ਜੀ। ਹਾਂਜੀ।
ਅੱਛਾ, ਜਿਵੇਂ ਅ, ਪ- ਪੰਜਾਬੀ ਵੀ ਆਉਂਦੇ ਹੋਣੇ ਆ, ਬ- ਮੈਂ ਜਿਵੇਂ ਵੇਖੇ ਵੀ ਸੀਗੇ, ਕਾਫੀ ਲੋਕ ਬੈਠੇ ਹੋਏ ਸੀਗੇ, ਤਾਂ ਉਹਨਾਂ ਵੱਲੋਂ ਵੀ ਕਾਫੀ ਹੱਲਾਸ਼ੇਰੀ ਮਿਲਦੀ ਹੋਣੀ ਆ ਵੀ ਤੁਸੀਂ ਆ ਰਹੇ ਹੋ ਜਾਂ ਤੁਸੀਂ ਇਹ ਕੰਮ ਕਰ ਰਹੇ ਹੋ, ਬਹੁਤ ਵਧੀਆ ਚੀਜ਼ ਹੈ।
ਹਾਂ ਹਾਂਜੀ।
ਕਹਿੰਦੇ ਆ?
ਹਾਂਜੀ ਹਾਂਜੀ। ਛੁੱਟੀ ਤਾਂ ਜੇ ਅਸੀਂ ਛੁੱਟੀ ਕਰ ਲਈ ਕਰ ਲੈਂਦੇ, ਫਿਰ ਦੂਏ ਦਿਨ ਕਹਿ ਦਿੰਦੇ ਵੀ ਤੁਸੀਂ ਸਾਨੂੰ ਦੱਸ ਦਿਆ ਕਰੋ ਛੁੱਟੀ।
ਅੱਛਾ,
ਕਈ ਵਿਚਾਰੇ ਮੁੜ ਮੁੜ ਕੇ ਜਾਂਦੇ ਆ ਸਾਡੇ ਕੋਲੋਂ।
ਕਦੋਂ ਕਦੋਂ ਛੁੱਟੀ ਕਰਦੇ ਹੋ?
ਛੁੱਟੀ ਤਾਂ ਵੈਸੇ ਅਸੀਂ ਕਰਦੇ ਨਹੀਂ, ਜੇ ਐਮਰਜੈਂਸੀ ਪੈ ਜਾਂਦੀ ਫਿਰ ਕਰੀਦੀ ਹੈ ਜੀ।
ਹੂੰ।
ਹਾਂਜੀ।
ਅੱਛਾ, ਤੇ ਅ, ਹੁਣ ਜਿਹੜਾ ਉਹਨਾਂ ਦਾ ਛੋਟਾ ਮੁੰਡਾ ਰਹਿ ਗਿਆ, ਆਪਾਂ ਉਹਦੇ ਨਾਲ ਵੀ ਗੱਲ ਕਰਨੀ ਆ। ਅ, ਇਹ ਇਹਨਾਂ ਨਾਲ ਗੱਲ ਕਰਦੇ ਆ ਆਪਾਂ। ਖੜ ਜਾਓ, ਖੜ ਜਾਓ, ਖੜ ਜਾਓ, ਆ ਜਾਓ। ਕੀ ਨਾਮ ਹੈ ਤੁਹਾਡਾ? ਸਤਿ ਸ਼੍ਰੀ ਅਕਾਲ।
ਜਸ਼ਨਪ੍ਰੀਤ ਸਿੰਘ।
ਅ, ਕਿਹੜੀ ਕਲਾਸ 'ਚ ਪੜ੍ਹਦੇ?
ਨਾਈਨਥ 'ਚ ਜੀ।
ਨਾਈਨ ਸੀ?
ਨਾਈਨਥ।
ਨਾਈਨ।
ਯੈਸ।
ਓਕੇ, ਕਿਵੇਂ ਚੱਲਦੀ ਹੈ ਪੜ੍ਹਾਈ?
ਵਧੀਆ ਚੱਲਦੀ ਹੈ ਜੀ।
ਵਧੀਆ ਚੱਲਦੀ ਹੈ।
ਹਾਂਜੀ।
ਤੇ ਨਾਲ ਨਾਲ ਕੰਮ ਕਿਵੇਂ ਚੱਲਦਾ?
ਨਾਲ ਨਾਲ ਕੰਮ ਵੀ ਚੱਲਦਾ ਜੀ, ਅਸੀਂ ਟਿਊਸ਼ਨ ਵੀ ਜਾਂਦੇ ਨਾ ਜੀ, ਉਸ ਤੋਂ ਪਹਿ ਬਾਅਦ 'ਚ ਆ ਕੇ ਇੱਧਰ ਆ ਜਾਂਦੇ ਜੀ।
ਹਾਂ। ਅੱਛਾ, ਚੀਜ਼ਾਂ ਸਟੱਡੀ ਤੇ ਇਹ ਵਾਲਾ ਕੰਮ ਕਰਨਾ, ਮੈਨੇਜ ਕਰਨਾ ਔਖਾ ਨਹੀਂ ਲੱਗਦਾ?
ਨੋ ਜੀ।
ਹੋ ਜਾਂਦਾ?
ਹਾਂਜੀ।
ਫਰੈਂਡਸ ਫਰੈਂਡਸ ਕੀ ਕਹਿੰਦੇ ਆ?
ਫਰੈਂਡਸ ਜੀ ਸਾਡੇ ਆਪ ਨੂੰ ਉਹ ਕਰਦੇ, ਤਾਰੀਫ ਕਰਦੇ ਜੀ।
ਅੱਛਾ, ਉਹਨਾਂ ਲਈ ਲੈ ਕੇ ਵੀ ਜਾਂਦੇ ਹੋ?
ਹਾਂਜੀ।
ਲੈ ਕੇ ਜਾਂਦੇ ਹੋ, ਮੰਗਵਾਉਂਦੇ ਹੋ ਤੁਹਾਡੇ ਕੋਲੋਂ?
ਨਹੀਂ, ਹਾਂਜੀ ਹਾਂਜੀ।
ਲੈ ਕੇ ਆਇਆ ਕਰੋ।
ਸਕੂਲ 'ਚ ਮੰਗਵਾਉਂਦੇ ਹੁੰਦੇ ਸੀਗੇ ਜੀ।
ਹਾਂ।
ਹਾਂ, ਫਿਰ ਲੈ ਕੇ ਜਾਂਦੇ ਜੀ।
ਅੱਛਾ, ਕੀ ਕੀ ਤਾਰੀਫਾਂ ਕਰਦੇ ਫਿਰ?
ਐਂ ਕਹਿੰਦੇ ਕਿ ਵਧੀਆ ਤੁਸੀਂ ਕੰਮ ਕਰਦੇ ਹੋ ਉੱਥੇ, ਹੈਂ, ਨਾਲ ਪੜ੍ਹਾਈ ਪੜੂਈ ਵੀ ਹੈਂ, ਮੈਡਮਾਂ ਵੀ ਕਹਿੰਦੇ ਜੀ ਇੱਦਾਂ।
ਹਾਂ, ਤਾਰੀਫ ਕਰਦੇ।
ਹਾਂਜੀ।
ਤੇ ਅੱਛਾ, ਅੱਗੇ ਵੱਡੇ ਹੋ ਕੇ ਕੀ ਸੁਪਨਾ ਵੇਖਿਆ ਬਣਨ ਦਾ?
ਵੱਡੇ ਹੋ ਗਏ ਜੀ ਨਾਲ ਨਾ ਜੀ, ਸੋਚਿਆ ਨਹੀਂ।
ਸੋਚਿਆ ਕੁਛ ਹੈ? ਨਹੀਂ ਸੋਚਿਆ? ਨਹੀਂ ਤੇ ਫਿਰ ਦੱਸਣ ਕੀ ਲੱਗੇ ਸੀ?
ਨਹੀਂ, ਨਾਲ ਨਾਲ ਜਿਸ ਤਰ੍ਹਾਂ ਹੋਈ।
ਹਾਂ, ਅੱਛਾ, ਇੱਥੇ ਓਕੇ ਝਿਜਕ ਆ ਕੇ ਝਿਜਕ ਮਹਿਸੂਸ ਤਾਂ ਨਹੀਂ ਹੁੰਦੀ?
ਨਾ ਜੀ।
ਪੂਰੀ ਅ, ਹੌਂਸਲੇ ਬੁਲੰਦ?
ਹੌਂਸਲੇ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਅ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ, ਜਿਵੇਂ ਇੱਥੇ ਬਹੁਤ ਸਾਰੇ ਪੰਜਾਬੀ ਵੀ ਆਉਂਦੇ ਆ ਤੇ ਅ, ਜਿੱਦਾਂ ਪੰਜਾਬੀ ਪੰਜਾਬੀਆਂ ਨੂੰ ਵੇਖ ਕੇ ਖੁਸ਼ ਵੀ ਹੁੰਦੇ ਵੀ ਤੁਸੀਂ ਇਹ ਕੰਮ ਕਰ ਰਹੇ ਹੋ, ਸਾਫ਼ ਸੁਥਰਾ ਕੰਮ ਕਰ ਰਹੇ ਹੋ, ਇੱਕ ਗੁਰਸਿੱਖ ਪਰਿਵਾਰ ਹੈਗਾ। ਸੋ ਅਜੇ ਕਿਹੜੀ ਕਿਹੜੀਆਂ ਚੀਜ਼ਾਂ ਤੁਹਾਨੂੰ ਜੋ ਸੁਣਨ ਨੂੰ ਮਿਲਦੀਆਂ, ਜਿਵੇਂ ਜਿਸ ਦੇ ਨਾਲ ਹੌਂਸਲਾ ਜੋ ਆ ਹੋਰ ਵੱਧਦਾ ਹੈ ਕਿ ਸਾਨੂੰ ਹੋਰ ਕੰਮ ਕਰਨਾ ਚਾਹੀਦਾ ਦੱਬ ਕੇ?
ਤੁਸੀਂ ਇੱਥੇ ਦਸ ਕੁ ਮਿੰਟ ਰੁਕ ਕੇ ਦੇਖ ਲਿਓ ਜੀ, ਸਾਡੇ ਕੋਲ ਵਧੀਆ ਵਧੀਆ ਫੈਮਲੀਆਂ ਆਉਂਦੀਆਂ, ਚੰਗੀਆਂ ਤੋਂ ਚੰਗੀਆਂ, ਜੰਮੂ ਤੱਕ ਦੀ ਫੈਮਲੀਆਂ ਸਾਡੇ ਕੋਲ ਪ੍ਰਸ਼ਾਦਾ ਛਕਣ ਆਉਂਦੀਆਂ ਜੀ, ਅਤੇ ਇੰਨਾ ਕਿ ਪਿਆਰ ਸਤਿਕਾਰ ਦੇ ਕੇ ਜਾਂਦੀਆਂ ਜੀ ਵੀ ਉਹ ਸਾਨੂੰ ਵੀ ਪਤਾ ਹੈਗਾ, ਅਸੀਂ ਖੁਸ਼ ਹੋ ਕੇ ਘਰ ਜਾਂਦੇ ਹਾਂ ਸ਼ਾਮ ਨੂੰ ਪੂਰਾ ਜੀ। ਬਹੁਤ ਵਧੀਆ ਰਿਸਪੋਂਸ ਮਿਲਦਾ ਜੀ, ਬਹੁਤ ਹੀ ਵਧੀਆ। ਜਿੰਨੇ ਵੀ ਉਹ ਬੈਠੇ ਦੇਖੋ, ਸਾਰੀ ਫੈਮਿਲੀ ਪੰਜਾਬੀ ਹੈਗੀ, ਵੱਡੀ ਵੱਡੀਆਂ ਗੱਡੀਆਂ 'ਚ ਆਉਂਦੇ ਹੈ ਅਤੇ ਵਧੀਆ ਵਧੀਆ ਸਾਨੂੰ ਵਿਚਾਰ ਦੱਸ ਕੇ ਜਾਂਦੇ ਆ, ਵਧੀਆ ਵਧੀਆ ਹੀ ਸਾਡੇ ਖਾਣੇ ਦੀ ਤਾਰੀਫ ਕਰਕੇ ਜਾਂਦੇ ਆ।
ਸੋ ਅ, ਜਦੋਂ ਪਹਿਲੇ ਦਿਨ ਇੱਥੇ ਖੜੇ ਹੋਵੋਗੇ, ਕਾਰਟ ਲਗਾਇਆ ਹੋਏਗਾ, ਤੇ ਮਨ 'ਚ ਕਿਹੜੇ ਵਿਚਾਰ ਚੱਲ ਰਹੇ ਸੀ? ਕਿਉਂਕਿ ਪਹਿਲਾ ਦਿਨ ਹੁੰਦਾ ਨਾ, ਥੋੜ੍ਹਾ ਜਿਹਾ ਝਿਜਕ ਵੀ ਹੁੰਦੀ ਆ, ਕਈ ਵਾਰੀ ਲੱਗਦਾ ਵੀ ਆਉਣਗੇ ਵੀ ਜਾਂ ਨਹੀਂ ਵੀ ਆਉਣਗੇ, ਕੋਈ ਇੱਦਾਂ ਦਾ ਵਿਚਾਰ ਸੀਗਾ?
ਹਾਂ ਇਹ ਹਾਂ ਦੇਖੋ ਜੀ, ਕੋਈ ਵੀ ਕੰਮ ਜਦੋਂ ਸਟਾਰਟ ਕਰਦੇ ਹਾਂ, ਥੋੜ੍ਹਾ ਬਹੁਤ ਉਸ ਟਾਈਮ ਮੁਸ਼ਕਿਲ ਤਾਂ ਆਉਂਦੀ ਹੈ, ਮਤਲਬ ਉਸ ਤੋਂ ਬਾਅਦ ਸਾਨੂੰ ਤਾਂ ਵੈਸੇ ਐਡੀ ਕੋਈ ਪ੍ਰੋਬਲਮ ਆਈ ਨਹੀਂ, ਕਿਉਂਕਿ ਪਰਮਾਤਮਾ ਸਾਡਾ ਪਹਿਲਾਂ ਤੋਂ ਹੀ ਸਹਾਈ ਰਿਹਾ ਜੀ, ਹੁਣ ਵੀ ਸਹਾਈ ਹੈ, ਉਹਨੇ ਹਮੇਸ਼ਾ ਹੀ ਰਹਿਣਾ, ਅਸੀਂ ਉਹਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਜੀ। ਸਾਡਾ ਕੰਮ ਵਧ ਹੀ ਰਿਹਾ ਦਿਨ 'ਤੇ ਦਿਨ, ਘੱਟ ਨਹੀਂ ਰਿਹਾ। ਲੋਕੀ ਤਾਂ ਐਵੇਂ ਕਰੀ ਜਾਂਦੇ ਆ ਸਾਡੇ ਕੋਈ ਇਹ ਨਹੀਂ, ਪਰ ਅਸੀਂ ਨਹੀਂ, ਅਸੀਂ ਤਾਂ ਪਰਮਾਤਮਾ ਦੀ ਓਟ ਲੈ ਕੇ ਕਹਿੰਦੇ ਹਾਂ ਜੀ। ਸਾਡੇ ਕੋਲ ਬਹੁਤ ਵਧੀਆ ਮਤਲਬ ਕੰਮਕਾਰ ਵੀ ਠੀਕ ਹੈਗਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਅਤੇ ਸਾਨੂੰ ਕੰਮ ਦੇ ਵਿੱਚ ਵੀ ਰਿਸਪੋਂਸ ਮਤਲਬ ਅੱਜ ਨਾਲੋਂ ਕੱਲ੍ਹ ਨੂੰ ਹੋਰ ਜ਼ਿਆਦਾ ਵੱਧਣ। ਹਾਂਜੀ,
ਅੱਛਾ, ਅ, ਇਸ ਤੋਂ ਪਹਿਲਾਂ ਕਿਹੜਾ ਕੰਮ ਕਰਦੇ ਸੀ?
ਮੇਰਾ ਆਪਣਾ ਰੂਟੀਨ 'ਚ ਕੰਮ ਹੈਗਾ ਜੀ, ਵੈਸੇ ਮੈਂ ਪੇਸ਼ੇ ਤੋਂ ਮਿਸਤਰੀ ਹੈਗਾ ਜੀ, ਮੈਸਨ ਮੈਸਨ ਕੋਠੀਆਂ ਬਣਾਉਣ ਵਾਲੇ ਜਿਹੜੇ ਹੁੰਦੇ ਆ, ਅਤੇ ਉਹ ਸਾਡਾ ਸਾਡੇ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ ਸੀਗੇ, ਮੈਂ ਵੀ ਇਹੀ ਕੰਮ ਕਰਦਾ ਸੀਗਾ, ਨਾਲ ਹੁਣ ਵੀ ਚੱਲਦਾ ਜੀ ਉਹ।
ਤੇ ਉਹ ਉਹ ਤੋਂ ਵਿਚਾਰ ਇੱਧਰ ਕਿਵੇਂ ਆਇਆ?
ਇਹ ਮੇਰੀ ਵਾਈਫ ਦਾ ਸੁਪਨਾ ਸੀਗਾ ਜੀ।
ਅੱਛਾ,
ਹਾਂ, ਬੜੀ ਹੌਸਲੇ ਵਾਲੀ ਹੈ ਅਤੇ ਇਹਨਾਂ ਦੀ ਮਿਹਨਤ ਹੈਗੀ, ਇਹਨਾਂ ਨੇ ਕਰਕੇ ਵੀ ਦਿਖਾਇਆ ਅਤੇ ਅਸੀਂ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਹੂੰ, ਇਹ ਇੱਦਾਂ ਦਾ ਪਰਿਵਾਰ ਵੀ ਹੋਣਾ ਚਾਹੀਦਾ ਜਿਹੜਾ ਨਾਲ ਮੋਢਾ ਲਾ ਕੇ ਖੜੇ।
ਬਿਲਕੁਲ ਜੀ, ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰਿਵਾਰ ਦੇ ਨਾਲ ਹੀ ਹੁੰਦਾ ਜੀ ਸਫਲ ਇਹ ਕੰਮ, ਜੇਕਰ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹ ਫੈਮਿਲੀ, ਜੇ ਸਾਡੀ ਫੈਮਿਲੀ ਜੁੜੀ ਹੋਈ ਹੈ ਨਾ ਜੀ, ਇਹ ਕੰਮ ਵੀ ਅਸੀਂ ਤਾਂ ਹੀ ਕਰ ਪਾ ਰਹੇ ਹਾਂ, ਮਤਲਬ ਅਦਰਵਾਈਜ਼ ਕੰਮ ਕਰਨੇ ਬੜੇ ਔਖੇ ਹੈ। ਸਾਡੀ ਤਾਂ ਪਰਮਾਤਮਾ ਦੀ ਕਿਰਪਾ, ਸਾਡੀ ਫੈਮਿਲੀ ਬੜੀ ਵਧੀਆ ਹੈ ਜੀ, ਵਿਚਾਰ ਬੜੇ ਅੱਛੇ ਹੈਗੇ ਜੀ, ਅਤੇ ਉਹਦੇ ਕਰਕੇ ਸਾਨੂੰ ਮਿਹਨਤ ਵੀ ਮਤਲਬ ਸਫਲ ਹੋਈ ਹੈ। ਹਾਂਜੀ,
ਚਲੋ, ਤੁਹਾਨੂੰ ਦਿਨ ਹੋਰ ਅ, ਜੋ ਹੈ ਤੁਹਾਨੂੰ ਤਰੱਕੀਆਂ ਮਿਲਣ ਇਸ ਕੰਮ ਦੇ ਵਿੱਚ। ਤੇ ਅ, ਜੇ ਮੈਂ ਟਾਈਮਿੰਗ ਦੀ ਗੱਲ ਕਰਾਂ, ਇੱਕ ਟਾਈਮਿੰਗ ਦੱਸ ਦਿਓ ਤੇ ਲੋਕੇਸ਼ਨ ਵੀ ਆਪਣੀ ਦੱਸ ਦਿਓ।
ਲੋਕੇਸ਼ਨ ਹੈਗੀ ਹੈ ਜੀ, ਇਹ ਸੈਕਟਰ ਸੱਤ ਇਕਹੱਤਰ ਹੈਗਾ ਜੀ, ਮੋਹਾਲੀ ਦੇ ਵਿੱਚ ਆਈ ਵੀ ਵਾਈ ਹਸਪੀਟਲ ਦੇ ਨੇੜੇ ਪੈਂਦਾ ਹੈਗਾ ਅਤੇ ਇਹ ਪਿੱਛੇ ਮੇਰੇ ਬਿਲਕੁਲ ਕਾਰਗਿਲ ਪਾਰਕ ਹੈ ਜੀ।
ਹੂੰ ਹਾਂਜੀ। ਹੂੰ ਹੂੰ
ਕਾਰਗਿਲ ਪਾਰਕ ਦੇ ਅਸੀਂ ਬੈਕ ਸਾਈਡ ਖੜ੍ਹੇ ਹਾਂ ਅਤੇ ਇਹੀ ਲੋਕੇਸ਼ਨ ਹੈ।
ਓਕੇ।
ਨੰਬਰ ਮੇਰਾ ਮੋਬਾਈਲ ਨੰਬਰ ਵੀ ਹੈਗਾ ਜੀ, ਉਹ ਨੋਟ ਕਰ ਲਓ ਜੇ ਕਿਸੇ ਨੂੰ ਕੋਈ ਜ਼ਰੂਰਤ ਹੋਵੇ, nine eight double seven nine four seven three double eight, nine eight double seven nine four seven three double eight.
ਹੂੰ ਹੂੰ ਜੀ
ਕਿਸੇ ਨੂੰ ਕੋਈ ਔਡਰ ਕਰਨਾ ਹੈ ਜੀ ਤਾਂ ਅਸੀਂ ਪੂਰੀ ਮਤਲਬ ਹੈ ਇਮਾਨਦਾਰੀ ਨਾਲ ਉਹ ਔਡਰ ਵੀ ਪੁਗਾਵਾਂਗੇ।
ਜੀ। ਅੱਛਾ, ਆਰਡਰ ਵੀ ਭੇਜਦੇ ਹੋ?
ਹਾਂਜੀ, ਹੁਣੇ ਜਾਣਾ ਜੀ ਤੀਹ ਤਰੀਕ ਨੂੰ ਇੱਕ ਔਡਰ, ਬੜਾ ਫੰਕਸ਼ਨ ਹੈ ਜੀ, ਹਾਂ ਉੱਥੇ ਜਾਣਾ ਜੀ।
ਠੀਕ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਕੀਮਤੀ ਟਾਈਮ ਸਮਾਂ ਕੱਢ ਕੇ ਸਾਨੂੰ ਅ, ਗੱਲਬਾਤ ਕੀਤੀ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਸਾਡੇ ਕੋਲ ਗਰੀਬਾਂ ਕੋਲ ਚੱਲ ਕੇ, ਐਡਾ ਵੱਡਾ ਤੁਹਾਡਾ ਚੈਨਲ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਇਹ ਸੀ ਗੁਰਸਿੱਖ ਪਰਿਵਾਰ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਤਾਂ ਇਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਕਿ ਮੇਰੀ ਅ, ਜੋ ਵਾਈਫ ਹੈ ਉਹਨਾਂ ਦਾ ਸੁਪਨਾ ਸੀ ਕਿ ਮੈਂ ਇਹ ਕੰਮ ਖੋਲ੍ਹਾਂ ਤੇ ਪਰਿਵਾਰ ਦਾ ਸਾਥ ਮਿਲਿਆ ਤੇ ਇੱਕ ਕਾਰਟ ਜੋ ਹੈ ਇਹਨਾਂ ਦੇ ਵੱਲੋਂ ਖੋਲ੍ਹਿਆ ਗਿਆ। ਸੋ ਅ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਵਸ਼ਿਸ਼ਟ।
ਅੱਛਾ, ਤੇ ਇਸ ਕਾਰਟ ਦੇ ਉੱਤੇ ਕਿੰਨੇ ਟਾਈਮ?
ਅ, ਅਸੀਂ ਰਹਿੰਦੇ ਹਾਂ ਸੈਕਟਰ ਇਕੱਤਰ ਵਿੱਚ ਮੋਹਾਲੀ।
ਹੂੰ
It's a nice place, nice to visit here. So I have come over from Delhi basically.
okay. ਹਾਂ।
So ਮੇਰੀ my relative lives here, so they told me that it's a good food here. So I tried it. It's a nice food, yeah.
ਹੂੰ
So talking about the youth, what we are getting here in Punjab, you won't get anywhere in the world.
ਬਿਲਕੁਲ।
Anywhere in the world, wherever you go. I have been to many countries. I'm an Indian diplomat, diplomat of Government of India.
ਹੂੰ
But what we are people are doing, we can get much better and we can beat these countries.
ਹੂੰ ਸੋ ਜੇ ਫੂਡ ਦੀ ਗੱਲ ਕਰੀਏ ਤੇ ਕਿਹੜੀ ਚੀਜ਼ ਸਭ ਤੋਂ ਵੱਧ ਪਸੰਦ ਆਈ?
Uh, ਮੱਕੀ ਦੀ ਰੋਟੀ, ਸਰਸੋਂ ਦਾ ਸਾਗ।
ਸਾਗ।
Yeah.
ਸਾਗ ਤੇ ਮੱਕੀ ਦੀ ਰੋਟੀ ਇਹਨਾਂ ਨੂੰ ਖਿੱਚ ਲਈ ਹੈ।
<laughs>
ਸੋ ਬਹੁਤ ਬਹੁਤ ਸ਼ੁਕਰੀਆ ਅ, ਦੱਸਣ ਵਾਸਤੇ। ਸੋ ਇਹਨਾਂ ਨੇ ਕਿਹਾ ਵੀ ਜੋ ਇੱਥੇ ਮਿਲਣਾ ਪੰਜਾਬ 'ਚ ਉਹ ਕਿਤੇ ਹੋਰ ਨਹੀਂ ਮਿਲਣਾ, ਤੇ ਹੋਰ ਵੀ ਇੱਥੇ ਬਹੁਤ ਸਾਰੇ ਲੋਕ ਬੈਠੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਰਿਵਿਊ ਵੀ ਜਾਣਾਂਗੇ।
ਹਾਂਜੀ ਮੈਡਮ, ਮੈਂ ਤੁਹਾਨੂੰ ਬਤਾਉਣਾ ਇੱਕ ਸਪੈਸ਼ਲ ਚੀਜ਼ ਆ,
ਹਾਂਜੀ, ਤੁਸੀਂ ਰਿਵਿਊ ਦਵੋਗੇ?
ਮੈਂ ਤੁਹਾਨੂੰ ਬਤਾਉਣਾ। ਹਾਂਜੀ ਹਾਂਜੀ
ਠੀਕ ਹੈ ਜੀ, ਰਿਵਿਊ ਦਵੋ।
ਹਾਂਜੀ।
ਅ, ਕੀ ਨਾਮ ਹੈ ਤੁਹਾਡਾ?
ਮੇਰਾ ਵਿਨੋਦ ਵਸ਼ਿਸ਼ਟ ਨਾਮ ਹੈ ਜੀ।
ਅੱਛਾ।
ਅੱਜ ਮੇਰੀ ਵਾਈਫ ਦਾ ਬਰਥਡੇ ਹੈਗਾ, ਸਪੈਸ਼ਲ ਚੀਜ਼ਾਂ ਮੰਗਾਈਆਂ ਉਹਨਾਂ ਨੇ ਘਰੇ, ਪਰ ਮੈਂ ਕਿਹਾ ਮੈਂ ਤਾਂ ਇਹੀ ਖਾ ਖਾਣਾ ਹੈ, ਮੈਂ ਤਾਂ ਇਹੀ ਖਾਵਾਂਗਾ ਆਪਣੇ ਵਾਸਤੇ।
ਹੂੰ ਅੱਛਾ। ਅੱਛਾ, ਇਹੀ ਖਾਣਾ ਹੈ। ਹਾਂ
ਉਹਨਾਂ ਨੇ ਪੀਜੇ ਪੂਜੇ ਪਤਾ ਨਹੀਂ ਕਹਾਂ ਕਹਾਂ ਦੇ ਕਿਆ ਕੁਛ ਮੰਗਾਇਆ ਹੈਗਾ, ਆ ਤੁਹਾਨੂੰ ਦਿਖਾ ਵੀ ਦਿੰਦਾ ਮੈਂ।
ਹਾਂ।
ਬਟ ਮੈਂ ਕਿ- ਮੈਂ ਕਿਹਾ ਮੈਂ ਤਾਂ ਇਹੀ ਖਾਣਾ ਜਾ ਕੇ ਜੋ ਖਾਣਾ ਅੱਜ।
ਕਿੰਨੇ ਟਾਈਮ ਤੋਂ ਆ ਰਹੇ ਹੋ ਇੱਥੇ?
ਅਸੀਂ ਤਾਂ ਪਾਸ ਹੀ ਰਹਿੰਦੇ ਇਹਨਾਂ ਦੇ ਇੱਥੇ, ਅਤੇ ਕਈ ਵਾਰ ਖਾਇਆ ਖਾਣਾ, ਪਰ ਮੈਂ ਘਰੇ ਜਾ ਕੇ ਖਾਂਦਾ, ਫਿਰ ਪਾਸ ਹੀ ਹੈ ਨਾ ਆਪਣਾ।
ਹਾਂ ਹਾਂ। ਅੱਛਾ। ਹਾਂ ਹਾਂ ਹਾਂ।
ਅਤੇ ਬਹੁਤ ਅੱਛਾ ਬੰਦਾ ਇਹ,
ਹੂੰ ਤੇ ਅ, ਕਿਹੜੀ ਚੀਜ਼ ਸਭ ਤੋਂ ਵਧ- ਵਧੀਆ ਲੱਗਦੀ ਹੈ?
ਹਰ ਚੀਜ਼ ਵਧੀਆ ਜੀ, ਰੋਟੀ ਵਧੀਆ, ਇਹਨਾਂ ਦਾ ਆਟਾ ਜਿਹੜਾ ਬਹੁਤ ਵਧੀਆ ਹੁੰਦਾ ਹੂੰ ਮੱਕੀ ਦਾ, ਅਤੇ ਨਾਲ ਗੁੜ ਵੀ ਦਿੰਦੇ ਆ, ਅਤੇ ਨਾਲ ਉਹ ਮਿਰਚ ਵੀ ਹੈਗੀ ਹੈ, ਚਟਨੀ ਵੀ ਹੈਗੀ ਹੈ, ਅਤੇ ਯਾਨੀ ਕਿ ਠੀਕ ਹੈ ਕੰਮ ਜੀ।
ਆਟਾ। ਅੱਛਾ। ਹਾਂ ਹਾਂ ਹਾਂ। ਅੱਛਾ, ਘਰ ਘਰ ਦੇ ਗੁੱਸੇ ਨਹੀਂ ਹੋਣਗੇ ਵੀ ਜਿਹੜਾ ਸਮਾਨ ਲਿਆਂਦਾ ਉਹ ਨਹੀਂ ਖਾਣਾ ਤੇ ਇੱਥੋਂ ਲਿਆ ਕੇ ਖਾਣਾ?
ਨਹੀਂ, ਮੈਂ ਕਹਿ ਕੇ ਆਇਆ, ਮੈਂ ਕਹਿ ਕੇ ਬਲਕਿ ਹੁਣ ਫੋਨ ਆਇਆ ਤਾਂ ਮੇਰੀ ਸਾਸੂ ਜੀ ਨਾਲ ਰਹਿੰਦੇ ਆ, ਕਹਿੰਦੇ, ਮੈਂ ਕਿਹਾ ਇੱਕ ਫੁਲਕਾ ਉਹਨਾਂ ਵਾਸਤੇ ਲਿਆਵਾਂਗਾ, ਕਹਿੰਦਾ ਨਹੀਂ ਅਸੀਂ ਉਹ ਲੈ ਲਾਂਗੇ, ਤੁਸੀਂ ਆਪਣੀ ਲਿਆਓ।
ਅੱਛਾ।
ਕਹਿੰਦੇ ਉਹਨਾਂ ਵਾਸਤੇ ਹੀ ਲੈਣੀ ਹੈ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਨੂੰ ਅੱਠ ਦਸ ਮਹੀਨੇ ਹੋ ਗਏ ਮੈਨੂੰ ਦੇਖਦੇ ਇਹਨਾਂ ਨੂੰ, ਅੱਠ ਦਸ ਮਹੀਨੇ ਹੋ ਗਏ ਇਹਨਾਂ ਨੂੰ, ਪਿਛਲੇ ਸਾਲ ਤੋਂ ਯਾਨੀ ਕਿ ਪਿਛਲੇ ਸਾਲ ਇਹਨਾਂ ਦਾ ਸੀਗਾ ਇੱਥੇ ਪ੍ਰੋਗਰਾਮ ਅਤੇ ਉੱਥੇ ਆਪਾਂ ਮੈਂ ਲੱਗਿਆ ਜਦੋਂ ਕਈ ਵਾਰ ਇੱਕ ਇੱਕ ਵਾਰ ਉਹ ਖਾ ਕੇ ਗਿਆ ਇੱਥੇ ਤੋਂ, ਬਾਕੀ ਮੈਂ ਲੈ ਕੇ ਜਾਂਦਾ ਫਿਰ ਜਦ ਵੀ ਦਿਲ ਕਰਦਾ ਮੇਰਾ।
ਅੱਠ ਦਸ ਮਹੀਨੇ ਹੋ ਗਏ। ਅੱਛਾ। ਹਾਂ, ਉਹ ਘਰੇ ਫਿਰ ਆਰਾਮ ਨਾਲ ਬਹਿ ਕੇ ਖਾਣਾ।
ਆਰਾਮ ਨਾਲ ਬਹਿ ਕੇ ਖਾਂਦੇ ਹਾਂ ਜੀ ਘਰ ਜਾ ਕੇ।
ਚਲੋ ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera।